ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਮਾੜੀ ਮੰਡੀ ਨਾਲੋਂ ਜ਼ਿਆਦੇ ਵਹਿੜਾਂ ਇਸ ਟਾਈਮ ਵੀਰ ਹਰਦੇਵ ਦੇ ਘਰੇ ਸੇਲ ਲਈ ਅਵੇਲੇਬਲ ਆ ਤੇ ਵੰਨਗੀ ਵੀ ਸਾਰੀ ਆ। ਐ ਨਹੀਂ ਹੋਊਗਾ ਜੇ ਕੋਈ ਲਾਲ ਵਹਿੜ ਲੈਣ ਦਾ ਚਾਹਵਾਨ ਹੋਊਗਾ ਤੇ ਉਹ ਇੱਥੋਂ ਆ ਕੇ ਖਾਲੀ ਮੁੜ ਜੂ। ਲਾਲ ਵੀ ਮਿਲ ਜੂ, ਕਾਲੀ ਵੀ ਮਿਲ ਜੂ, ਡੱਬੀ ਵੀ ਮਿਲ ਜੂ, ਵੱਧ ਦੁੱਧ ਵਾਲੀ ਵੀ ਮਿਲ ਜੂ, ਦਰਮਿਆਨੇ ਦੁੱਧ ਵਾਲੀ ਵੀ ਮਿਲ ਜੂ, ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ ਤੇ ਗੱਭਣ ਵੀ ਮਿਲ ਜਾਣਗੀਆਂ। ਜਾਂ ਤੁਸੀਂ ਕਿ ਸਾਰੀ ਵੰਨਗੀ ਹੈਗੀ ਆ। ਛੋਟੇ ਛੋਟੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ, 10 12 ਪਸ਼ੂ ਆ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਨਾਂ ਦੱਸ ਦਈਏ। ਫੋਨ ਨੰਬਰ ਦੱਸ ਦਈਏ।
7717605242।
ਕਿਹੜੇ ਪਾਸੋਂ ਲੱਗੀ ਹੈ?
ਇੱਥੇ ਲੱਗ ਗਏ ਨੇ ਜੀ।
ਚਲੋ ਜਰਸੀ ਤੋਂ ਚੱਲ ਪਓ ਫਿਰ।
ਦੇ ਵੀਰੇ ਸੂਈ ਨੂੰ ਅੱਜ ਚੌਥਾ ਦਿਨ ਆ। ਠੀਕ ਆ, 9 ਤੋਂ 10 ਦੁੱਧ ਨੈਟ ਤਿਆਰ ਹੈ ਇਹਦੇ ਥੱਲੇ, ਪਰ ਅਗਲਾ ਚਾਰ ਡੰਗ ਚੋਵੇ ਆ।
ਚੌ 9-10 ਤਿਆਰ ਆ।
ਆਰਾਮ ਨਾਲ, ਜੇਰ ਦੀ ਵੀ ਗਾਰੰਟੀ ਆ ਆਪਣੀ।
ਕਿੰਨਾ ਕੁ ਪਿਆ ਜੀ?
ਵੀਰੇ ਯਾਰ ਜਿਹੜੇ ਹਿਸਾਬ ਨਾਲ ਦੁੱਧ 13 14, ਬਾਕੀ ਸੇਵਾ ਸਿਰ ਤੇ ਅਗਲੇ, ਆਪਾਂ ਐਵੇਂ ਗਾਰੰਟੀਆਂ ਦੇਈਏ ਅੱਗੇ ਹਨਾ।
ਕੱਢੀਏ ਬਾਹਰ ਨੂੰ। ਦੋਸਤੋ ਜਰਸੀ ਬਰੀਡ ਹੈ, ਤਾਜੀ ਸੂਈ ਸਵਾਈ ਹੈ, 9-10 ਕਿਲੋ ਬਾਈ ਕਹਿੰਦਾ ਜਿਹੜਾ ਤੁਸੀਂ ਚੋ ਲੈਣਾ ਤਿਆਰ ਹੈ। 4 ਦਿਨਾਂ ਦਾ ਸੂਆ, ਵੱਧ ਐਵੇਂ ਬਾਈ ਕਹਿੰਦਾ ਗਾਰੰਟੀਆਂ ਦੇਈ ਜਾਈਏ, ਉਹਦਾ ਕੀ ਫਾਇਦਾ। 13-14 ਕਿਲੋ ਦੁੱਧ ਇਹਨੇ ਦਿੱਤਾ ਤੇ 13-14 ਆਰਾਮ ਨਾਲ ਬਾਈ ਕਹਿੰਦਾ ਦੇ ਦੇਣਾ। 13-14 ਮੰਨ ਕੇ ਸੌਦਾ ਕਰ ਲਓ, ਬਾਕੀ ਅਗਲੇ ਦੀ ਸੇਵਾ, ਜੇ ਕੋਈ ਵੱਧ ਸੇਵਾ ਕਰ ਲੂਗਾ ਹੋ ਸਕਦਾ 2 ਕਿਲੋ ਵੱਧ ਚੋਲੇ। ਲੇਵਾ ਬਹੁਤ ਸੋਹਣਾ ਫਿੱਟ ਫਿੱਟ, ਮਗਰ ਬੱਚਾ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, 9 10:51 ਮਿੰਟ ਹੋ ਗਏ, 9 ਮਿੰਟ ਰਹਿ ਗਏ ਆ 11 ਵਜਣ ਚ। ਆਥਣ ਦੀ ਚਵਾਈ ਚ ਸਾਰਾ ਦਿਨ ਪਿਆ। ਗੁਲਾਬੀ ਥਣ ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ ਤੇ ਸੀਲ ਜਰਸੀਆਂ ਫੁੱਲ ਹੀ ਹੁੰਦੀਆਂ, ਬੱਕਰੀਆਂ ਵਰਗੀਆਂ, ਭਾਵੇਂ ਬੰਦਾ ਜਵਾਕ ਕੋਈ ਮਰਜ਼ੀ ਚੋਈ ਜਾਵੇ। ਕਿੰਨੇ ਦੀ ਬਾਈ ਜਾਇਜ਼?
ਇਹ ਵੀਰੇ 38 ਦੀ ਦੇਵਾਂਗੇ ਯਾਰ।
2 ਘੱਟ 40 ਦੀ।
ਹਾਂਜੀ,
ਲਓ ਜੀ 38,000 ਦੀ, 2 ਘੱਟ 40 ਦੀ ਮਾਨਤਾਨ ਹੋ ਜੂ, ਮੱਝ ਵਰਗਾ ਦੁੱਧ ਹੋਣਾ।
ਕਰ ਦਿਆਂਗੇ ਜੀ।
2 ਨੰਬਰ ਤੇ ਆ ਜਾ ਬਾਈ।
2 ਨੰਬਰ ਵੀਰੇ ਅੱਜ 3 ਵਜੇ ਸੂਈ ਹੈ ਸੁਬਾਹ, ਜੇਰੇ ਦੀ ਆ ਪਈ ਹੈ, ਇੱਧਰ ਦੇ ਦਿਖਾ ਦੀ ਮਾੜੀ।
ਠੀਕ ਹੈ, ਕਿੰਨਾ ਕੁ ਦੁੱਧ ਪਿਆ ਜੂ?
ਹਾਂਜੀ, ਦੁੱਧ ਯਾਰ ਵੀਰੇ ਅਗਲੇ ਨੇ ਜੀ ਤੋਂ ਲਈ ਆ, ਉਹਨਾਂ ਨੇ ਤਾਂ ਦੱਸਿਆ 18 19, ਪਰ ਆਪਾਂ ਨਹੀਂ ਕਹਿੰਦੇ, 16 17 ਵੇਖ ਕੇ ਜਿਹੜਾ ਮਰਜ਼ੀ ਲੈ ਜਾਵੇ, ਇੰਨਾ ਦੇਊਗੇ ਕੱਦ ਕਾਠ ਦੇ ਹਿਸਾਬ ਨਾਲ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜਿਹਤੋਂ ਲਈ ਆ ਉਹ ਕਹਿੰਦੇ 18-19 ਚੋਇਆ, ਕੱਦ 'ਚ ਵੱਡੀ ਆ, ਪਰ ਬਾਈ ਕਹਿੰਦਾ ਆਪਾਂ 16-17 ਕਹਿੰਦੇ ਆ।
ਹਾਂਜੀ,
ਵਧੀਆ ਗੱਲ ਆ, 2 ਕਿਲੋ ਘੱਟ ਦੱਸੋ, ਅਗਲੇ ਦੇ ਘਰੇ ਵੱਧ ਦੇਵੇ ਤੇ ਅਗਲਾ ਫੋਨ ਲਾ ਕੇ ਕਵੇ ਬਾਈ ਯਾਰ ਜਾਨਵਰ ਤੁਸੀਂ ਜਿਹੜਾ ਦਿੱਤਾ ਬਹੁਤ ਚੰਗਾ ਨਿਕਲਿਆ, ਦੁੱਧ ਵੱਧ ਦੇਈ ਜਾਂਦਾ। ਤੇ ਜੇ ਘੱਟ ਦੁੱਧ ਵਾਲੀ ਹੋਵੇ ਤੇ ਵੱਧ ਦੁੱਧ ਦੱਸ ਦਿਓ ਤੇ ਫਿਰ ਤਾਂ ਅਗਲੇ ਦਾ ਲਾਂਭਾ ਪੱਕਾ ਹੀ ਆ। ਪਰ ਬਾਈ ਕਹਿੰਦਾ 18-19 ਦਿੱਤਾ, ਆਪਾਂ 16-17 ਕਹਿੰਦੇ ਆ। ਹੁਣ ਐਡੀ ਵਹਿੜ ਵਾਸਤੇ 16-17 ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆ ਜੂ।
ਅਮਰੀਕਨ ਵੈੜ ਜਿੱਡਾ ਕੱਦ ਹੈ ਤੇ ਹੈਗਾ ਵੀ ਲਾਲ ਜਿਹਾ ਰੰਗ ਹੈ, ਫੈਟ ਵੀ ਵਧੀਆ ਆਊ, ਗਰਮੀ ਗੁਰਮੀ ਭੋਰਾ ਨਹੀਂ ਮਨਾਉਣੀ। ਬਾਕੀ ਹੁਣ ਤਾਂ ਗਰਮੀ ਵਾਲੇ ਦਿਨ ਗਏ ਆ, 2-4 ਦਿਨ ਰਹਿ ਗਏ ਭਾਦੋਂ ਦੇ। ਤੇ ਚਲੋ ਜੀ ਹੁਣ ਤਾਂ ਗਾਂ ਵਧੀਆ ਰੁੱਤ ਆ ਗਈ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਫੁੱਲ ਵੱਡੀ ਵੈੜ, ਤਾਜੀ ਸੂਈ ਸਵਾਈ, ਜੇਰ ਪੈ ਗਈ ਹੈ। ਕਿੰਨੇ ਦੀ ਬਾਈ?
ਇਹ ਵੀਰੇ 50 ਦੀ ਦੇ ਦਿਆਂਗੇ।
ਲਓ ਜੀ 50 ਚ ਮਾਨਤਾਨ ਹੋ ਜੂ, ਜਾਇਜ਼ ਹੀ ਮੁੱਲ ਆ। ਹੁਣ ਤਾਂ ਤੁਹਾਨੂੰ ਵੀ ਪਤਾ ਦਰਮਿਆਨਾ ਭਾਅ 50, 45, 55 ਵਾਲਾ ਦਰਮਿਆਨਾ ਭਾਅ। ਐਦੂ ਘੱਟ ਦਾ ਸੂਈ ਸਵਾਈ ਵੈੜ ਜਾਂ ਗੱਭਣ ਤਿਆਰ ਵੈੜ ਮਿਲਣੀ ਵੀ ਨਹੀਂ, ਕਿਉਂਕਿ 10-10 12-12 ਕਿਲੋ ਦੁੱਧ ਵਾਲੀਆਂ 35-35 ਹਜ਼ਾਰ ਦੀਆਂ ਤੋਕੜਾ ਨਰੋਲ ਵੇਖੀ ਜਾਂਦੀਆਂ, ਜਿਹੜਾ ਅਗਲਾ ਆਪ ਕਹਿੰਦਾ ਬਈ ਤੋਕੜਾ ਤੇ ਆ ਜਾ।
ਇਹ ਵੀਰੇ ਵੱਛੀ ਹੈਗੀ ਆ ਪਹਿਲਣ, ਉਹਦੇ ਵੀ ਦੱਸਿਆ ਸੀਗਾ, ਹੁਣ ਭਰੀ ਆ, ਇਹਦੇ ਪਰਸੋਂ ਦਿਨ ਪੂਰੇ ਆ।
ਠੀਕ ਹੈ, ਪਰਸੋਂ ਦਿਨ
ਹਾਂ, ਵੱਡੀ ਉਮਰ 'ਚ ਹੋ ਸਕਦਾ ਬਣੀ ਹੋਵੇ।
ਕਿੰਨਾ ਕੁ ਦੁੱਧ ਪਿਆ ਜੀ?
ਇਹ ਵੀਰੇ ਯਾਰ ਪਹਿਲੇ ਸੂਏ ਕੋਈ ਪਤਾ ਨਹੀਂਗਾ ਵੀ 17 18 ਦੇਵੇ ਕਿ 16 ਦੇਵੇ, ਹਨਾ, ਐਵੇਂ ਆਪਾਂ ਸ਼ਾਦੀਆਂ ਦੇਈ ਹੈਗੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਐਵੇਂ ਸ਼ਾਦੀਆਂ ਦੇਈ ਜਾਏਗੀ, ਇਹ ਵੀ ਵਧੀਆ ਗੱਲ ਹੈ। ਸ਼ਾਦੀਆਂ ਮਤਲਬ ਵਪਾਰੀ ਭਾਸ਼ਾ 'ਚ ਤਸੱਲੀਆਂ, ਗਰੰਟੀਆਂ। ਹੋਰ ਕੋਈ ਭੈਣ ਭਰਾ ਮੰਨ ਜੇ ਕਿ ਸ਼ਾਦੀਆਂ ਕੀ ਹੁੰਦੀਆਂ, ਉਸ ਨੂੰ ਦੱਸਤਾ ਸ਼ਾਦੀਆਂ, ਤਸੱਲੀਆਂ, ਗਰੰਟੀਆਂ। ਦੁੱਧ ਬਾਈ ਕਹਿੰਦਾ ਪਿਆਜੂ
16 17 ਪਹਿਲਾਂ ਨੂੰ ਦੇਣਾ ਚਾਹੀਦਾ ਕੱਦ ਦੇ ਹਿਸਾਬ।
16 17, ਹੋ ਸਕਦਾ 18 ਪਿਆ ਜੇ।
ਹਾਂ ਜੀ,
ਪਹਿਲਣ ਵੱਛੀ ਆ ਡੱਬੀ ਤੇ 17 18 ਫਿਰ 15 16 ਕਿਲੋ ਦੁੱਧ ਤਾਂ ਨਾਰਮਲ ਆ ਗੋਕੇ ਆਸਤੇ। ਡੱਬੀਆਂ ਵਹਿੜਾਂ 20 20 18 18 ਕਿਲੋ ਨਾਰਮਲ ਪਿਆ ਦਿੰਦੀਆਂ। ਪਰ ਜੇ ਵਧੀਆ ਅਗਲਾ 3 2.5 3 ਕਿਲੋ ਸੁਬਾਹ ਫੀਡ ਪਾਉਂਦਾ, 3 2.5 ਕਿਲੋ ਹੱਥ ਨੇ ਪਾਉਂਦਾ, ਤੇ 10 ਕਿਲੋ 8 ਕਿਲੋ ਡੰਗ ਦਾ ਜਾਨਵਰ ਗਾਂ ਨਾ ਨਾਰਮਲੀ ਦੁੱਧ ਪਿਆਂਦੀ, ਤੇ ਉਹ ਜੇ ਵਿੱਚ ਜਾਤ 'ਚ ਹੋਵੇ ਵਹਿੜ ਫਿਰ ਤਾਂ ਵੱਧ ਵੀ ਪਿਆ ਜਾਂਦੀ ਆ। ਤੇ ਡੱਬੀ ਵਹਿੜ ਆ ਪ੍ਰਿੰਟ ਵਾਲੀ, ਪਹਿਲਾਂ ਨਾ ਥੋੜੀ ਜਿਹੀ ਵੱਡੀ ਹੋ ਕੇ ਬਣੀ ਹੋਊਗੀ, ਥਣ ਚਾਰ ਹੀ ਆ। ਹੁਣ ਤੱਕ ਤੁਹਾਨੂੰ ਤਿੰਨ ਵਹਿੜਾਂ ਵਿਖਾ ਦੀਆਂ, ਕਿਸੇ ਦੇ ਵੀ ਫੋਟ ਛਾਂਗ ਨਹੀਂ। ਕਿੰਨੇ ਦੀ ਬਾਈ?
ਇਹ ਵੀਰੇ 55 ਦੀ ਦੇਵਾਂਗੇ।
ਲਓ ਜੀ ਜਮਾਂ ਜਾਇਜ਼ ਜੇ ਭਾਅ, ਕੋਈ 50 ਦੀ, ਕੋਈ 55 ਦੀ, ਆ ਦੋ ਘੱਟ 40 ਦੀ, 38,000 ਦੀ। ਇਧਰ ਹੋਰ ਵੱਡੀਆਂ ਵਹਿੜਾਂ, 4 ਨੰਬਰ।
4 ਨੰਬਰ ਵੀਰੇ ਆਹ, ਇਹ ਫਾਰਮ ਚੋਂ ਲਈ ਆਪਾਂ ਵੱਛੀ, ਉਹਨਾਂ ਨੇ ਤਾਂ ਦੱਸਿਆ 20 22 ਕਿਲੋ, ਪਰ ਆਪਾਂ ਨਹੀਂ ਕਹਿੰਦੇ, ਹਫਤੇ ਦੀ ਕੱਚੀ ਆ ਪੂਰੀ।
ਠੀਕ ਹੈ, ਠੀਕ ਹੈ।
ਮੁੱਲ ਕਰਾਉਣ ਨੂੰ ਅਗਲਾ 75 ਕਰਾਵੇ, 2 ਘੱਟ 70 ਦੀ ਦੇ ਦਿਆਂਗੇ।
ਫਾਰਮ ਚੋਂ ਵਹਿੜ ਲਈ ਹੈ 4 ਨੰਬਰ, ਉਹ ਤਾਂ ਕਹਿੰਦੇ 20 22 ਅਸੀਂ ਚੋਇਆ, ਪਰ ਇਦੂ ਘੱਟ ਦੁੱਧ ਵਾਲੀ ਤਾਂ ਫਾਰਮ 'ਚ ਵਹਿੜ ਹੀ ਨਹੀਂ ਹੁੰਦੀ, ਉਹ ਤੁਹਾਨੂੰ ਵੀ ਪਤਾ। ਘੱਟ ਦੁੱਧ ਵਾਲੀ ਤਾਂ ਵਾਰਾ ਹੀ ਨਹੀਂ ਖਾਂਦੀ। ਵੱਧ ਦੁੱਧ ਵਾਲੀ 25 ਕਿਲੋ, 30 ਕਿਲੋ, 35 ਕਿਲੋ, 40 ਕਿਲੋ, 45 ਕਿਲੋ, ਇਦੂ ਵੱਧ ਦੁੱਧ ਵਾਲੀ ਤਾਂ ਫਾਰਮਾਂ 'ਚ ਆਮ ਹੀ ਵੇਖਣ ਨੂੰ ਮਿਲ ਜਾਂਦੀ ਆ। ਤੇ 10 ਕਿਲੋ ਦੁੱਧ ਵਾਲੀ, 15 ਕਿਲੋ ਦੁੱਧ ਵਾਲੀ ਤਾਂ ਫਾਰਮ ਵਾਲੇ ਰੱਖਦੇ ਹੀ ਨਹੀਂ। 20 22 ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਇਆ, ਫਾਰਮ 'ਚੋਂ ਵੱਛੀ ਲਈ ਆ, ਹਫਤੇ ਦੀ ਕੱਚੀ ਆ, ਬੁੱਥੀ ਬਾਥੀ ਸੋਹਣੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਦਿਨ ਕਿੰਨੇ ਪਏ ਆ?
ਦਿਨ ਵੀਰੇ ਹਫਤਾ ਪੂਰਾ ਪਿਆ।
ਇੱਕ ਹਫਤੇ ਦੀ ਕੱਚੀ ਆ, ਗੋਹਾ ਕਰ ਲੈਂਦੇ। ਕਿੰਨੇ ਦੀ ਇਹ?
ਇਹ ਵੀਰੇ 2 ਘੱਟ 70 ਦੀ ਦੇ ਦਿਆਂਗੇ, ਮੁੱਲ ਭਲਾ ਅਗਲਾ 75 80।
ਮੁੱਲ ਭਾਵੇਂ 75 ਕਰਾ ਲਓ, 80 ਕਰਾ ਲਓ, 2 ਘੱਟ 70 ਦੀ, 68,000 ਦੀ। ਨਾ ਕਿ ਜਿਹੜਾ ਮਰਜ਼ੀ ਲੈ ਲਓ, ਸੂਇਆ ਸਵਾਇਆ ਲੈ ਲਓ, ਗੱਭਣ ਲੈ ਲਓ, ਸਾਰੇ ਹੀ ਸੀਲ ਸਾਊ ਆ।
ਕਿਉਂਕਿ ਕਿਹੜਾ ਕੋਈ ਪਹਿਲੀ ਵੀਡੀਓ ਬਣਾਈ ਇਸ ਘਰੋਂ, ਬਹੁਤ ਵੀਡੀਓ ਬਣਾਈਆਂ। ਤੇ ਅੱਗੇ ਵੀ ਆਮ ਹੀ ਵੀਰੋ ਨਹੀਂ ਕਹਿੰਦੇ ਕਿ ਆਪਾਂ ਤਾਂ ਟਿਕਾ ਕੇ ਹੱਥ ਮਾਰ ਕੇ ਲੇਵੇ ਤੇ ਪਸ਼ੂ ਦੇ ਪਿੰਡੇ ਤੇ ਹੱਥ ਮਾਰ ਕੇ ਫੇਰ ਪਸ਼ੂ ਦਾ ਸੌਦਾ ਕਰੀਦਾ, ਕਿਉਂਕਿ ਕਿਹੜਾ ਪਸ਼ੂ ਮੰਡੀ ਵੇਚਣਾ ਹੁੰਦਾ, ਇਹਨਾਂ ਨੇ ਘਰੇ ਵੇਚਣਾ ਹੁੰਦਾ, ਤੇ ਤਾਂ ਕਰਕੇ ਸੀਲ ਹੀ ਲਈਦਾ, ਗਰਮ ਲੈਂਦੇ ਹੀ ਨਹੀਂ। ਅੱਗੇ 5 ਨੰਬਰ।
ਅੱਗੇ ਵੀਰੇ ਇਹ ਵੀ ਹਫਤੇ ਦੀ ਕੱਚੀ ਹੈ, ਇਹ ਵੀ ਹਫਤੇ ਦੀ ਕੱਚੀ ਆ।
ਠੀਕ ਹੈ,
ਇਹ ਜਿਹਤੋਂ ਲਈ ਉਹਨਾਂ ਨੇ 20 ਦੱਸਿਆ, ਪਰ ਆਪਾਂ ਨਹੀਂ ਕਹਿੰਦੇ ਵੀ 16 ਤੋਂ 17 ਦੁੱਧ ਦੇ ਸਕਦੀ ਹੈ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ 63,000 ਦੀ।
ਲਓ ਜੀ, ਜਿਹਦੇ ਲਈ ਉਹ ਕਹਿੰਦੇ 20 ਕਿਲੋ ਦੁੱਧ, ਆਪਾਂ ਬਾਈ ਕਹਿੰਦਾ 16 17 ਹੀ ਕਹਿੰਦੇ ਆ। ਤੇ ਕਈਆਂ ਦਾ ਕੰਮ ਉਲਟ ਹੁੰਦਾ ਕਿ ਅਗਲੇ ਨੇ 20 ਦੱਸਿਆ ਤੇ ਦੱਸਣਾ 24 ਕਿਲੋ ਜਾਂ 25 ਕਿਲੋ। ਤੇ ਚਲੋ ਵਧੀਆ ਗੱਲ ਆ, ਕੋਈ ਘੱਟ ਦੁੱਧ ਵੇਖਣ ਦੱਸਣ ਵਾਲਾ ਵੀ ਬੰਦਾ ਮਿਲਦਾ ਤੇ ਵਧੀਆ ਗੱਲ ਆ, ਨਹੀਂ ਤਾਂ ਸਾਰੇ ਕਹਿੰਦੇ ਆ ਕਿ ਬਾਈ ਗਾਂ ਬੁੱਢੀ ਹੁੰਦੀ ਆ, ਹਰੇਕ ਹੀ ਦੂਜਾ ਸੂਆ ਕਹਿੰਦਾ, ਗਾਂ 10 ਕਿਲੋ ਦੁੱਧ ਵਾਲੀ ਹੁੰਦੀ ਆ, ਹਰੇਕ ਹੀ 20 ਕਿਲੋ ਕਹਿੰਦਾ। ਪਰ ਬਾਈ ਕਹਿੰਦਾ ਆਪਾਂ ਤਾਂ 2-3 ਕਿਲੋ ਘੱਟ ਦੱਸ ਕੇ ਦੇਵਾਂਗੇ। ਵੈੜ ਵੱਡੀ ਆ, ਕੱਦ ਵੈੜ ਵਾਲੀ ਆ, 16 17 ਮੰਨ ਲਿਓ, ਇਹਨਾਂ ਦਾ ਨਾਰਮਲ ਹੀ ਪਿਆਉਣਾ ਚਾਹੀਦਾ ਯਾਰ, ਐਡੀ ਵੈੜ ਆ। ਬਾਕੀ ਹੈ ਜਾਤ ਵਾਲੀ ਆ, ਕੋਈ ਦੇਸੀ ਵੈੜ ਨਹੀਂ। ਤੇ ਜੇ ਜਾਤ ਵਾਲੀ ਡੱਬੀ ਵੈੜ 18-20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨਾ। ਪਰ ਬਾਈ ਕਹਿੰਦਾ ਆਪਾਂ ਤਾਂ 16 17 ਹੀ ਕਹਿੰਦੇ ਆ। ਤੇ ਜੇ ਸਿਆਲਾਂ 'ਚ ਆਹ ਰੁੱਤ 'ਚ ਜਾ ਕੇ ਨਹੀਂ ਜਾਨਵਰ ਦੁੱਧ ਦਿੰਦਾ ਤੇ ਫਿਰ ਦੇਣਾ ਗਰਮੀਆਂ ਹੀ ਥੋੜੀ ਦੇਣਾ। ਕਿੱਡੀ ਵੈੜ 18-20 ਕਿਲੋ, ਜੇ ਕੋਈ ਵਧੀਆ ਸੇਵਾ ਕਰਦਾ ਨਾਰਮਲ ਪਿਆ ਜੂਗੀ। ਅੱਗੇ
ਅੱਗੇ ਵੀਰੇ ਆਹ ਵਾ, ਇਹ ਤਿਆਰੀਆਂ ਜੀ ਆ ਵੀਰੇ, ਅੱਜ ਨਾ ਕੱਲ ਨੂੰ ਆ।
ਠੀਕ ਹੈ, ਕਿੰਨਾ ਕੁ ਦੁੱਧ,
ਇਹ ਦੁੱਧ ਵੀਰੇ ਯਾਰ 16 15 16 ਇੱਥੇ ਦੇਊ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ 53 ਦੀ।
ਲਓ ਜੀ 53,000 ਦੀ, 15 16 15 16, ਇਹ ਮੇਰੀ ਗਾਰੰਟੀ ਆ। ਇਹੀ ਵੈੜ ਕਿਸੇ ਹੋਰ ਦੇ ਘਰੇ ਖੜੀ ਹੁੰਦੀ ਜਿਹੜੇ ਦੁੱਧ 5-7 ਕਿਲੋ ਵੱਧ ਹੀ ਦੱਸਦੇ ਆ, ਤੇ ਅਗਲੇ ਨੇ 18-20 ਕਿਲੋ ਦੁੱਧ ਕਹਿਣਾ ਸੀਗਾ ਤੇ ਮੁੱਲ ਵੀ 65,000 ਕਰ ਦੇਣਾ ਸੀਗਾ, ਕਿਉਂਕਿ ਸਾਰਿਆਂ ਨੂੰ ਪਤਾ 18-20 ਕਿਲੋ ਦੁੱਧ ਵਾਲੀ 60-65 ਤੋਂ ਘੱਟ ਮਿਲਦੀ ਨਹੀਂ। ਬਾਈ ਕਹਿੰਦਾ 53 ਦੀ ਦੇਵਾਂਗੇ, 15-16 ਕਿਲੋ ਦੁੱਧ ਕਹਿ ਕੇ ਦੇਵਾਂਗੇ, ਵੱਧ ਅਗਲੇ ਦੀ ਸੇਵਾ ਜਿੰਨਾ ਮਰਜ਼ੀ ਚੋਲੇ। ਸਾਰੇ ਨਗ ਸੀਲ ਸਾਊ ਆ, ਮੋਟੇ ਮੋਟੇ ਥਾਣ ਆ, ਲੇਵੇ ਤੇ ਨਾੜਾਂ ਨੂੜਾਂ ਬਹੁਤ ਆ। ਇਹ ਵੀ ਡੱਬੀ ਵੈੜ ਪ੍ਰਿੰਟ ਵਾਲੀ, ਚਮਕ ਦਮਕ ਪੂਰੀ ਆ। ਗੱਲ ਮੁੱਕਦੀ ਐਂਡ ਤੇ ਆ ਕੇ ਭਾ ਮਿੱਤਰੋ ਜਮਾਂ ਜਾਇਜ਼। ਹੁਣ ਲੇਵਾ ਸੋਹਣਾ, ਜੇ ਕੋਈ 20 ਕਿਲੋ ਕਹਿਣ ਦਾ ਤੇ ਅਗਲੇ ਨੇ ਲੇਵੇ ਦੇ ਹਿਸਾਬ ਨਾਲ ਮੰਨ ਵੀ ਲੈਣਾ ਸੀ, ਪਰ ਬਾਈ ਕਹਿੰਦਾ ਆਪਾਂ 2-3 ਕਿਲੋ ਘੱਟ ਹੀ ਕਵਾਂਗੇ ਹਰੇਕ ਵੈੜ ਦਾ ਦੁੱਧ। ਅੱਗੇ
ਅੱਗੇ ਵੀਰੇ ਆਹ, ਇਹ ਦੂਜਾ ਸੂਆ ਹੀ ਸੂੰਦੀ ਆ ਵੈੜ, ਇਹ ਲੈਂਦੀ ਆ 5-6 ਦਿਨ ਹਜੇ।
ਠੀਕ ਹੈ, 5-6 ਦਿਨ,
ਹਾਂਜੀ, ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ।
ਦੂਜਾ ਸੂਆ 5-6 ਦਿਨ ਲੈਂਦੀ। ਕਿੰਨਾ ਕੁ ਦੁੱਧ ਕੱਢ ਜੂ?
ਹਾਂਜੀ, ਦੁੱਧ ਯਾਰ ਵੀਰੇ ਇਹ ਵੀ ਇੱਕ ਤਰਫ ਹੀ ਦੇਣਗੀਆਂ ਦੋਨੇ, 15 16 ਹੱਦ 17 ਦੇ ਦੂਗੀ।
15 16 ਹੱਦ,
ਕਹਿਣ ਨੂੰ ਤਾਂ ਆਪਾਂ 20 ਕਹਿ ਕੇ ਸਪਲਾਈ ਮਾਰੀ ਜਾਂਦੇ ਹਨਾ, ਵਪਾਰੀ ਮਾਰ ਹੀ ਦਿੰਦੇ, ਪਰ ਆਪਾਂ ਨਹੀਂ ਮਾਰਨੀ।
ਹਾਂ 15 16 ਹੱਦ ਬਾਈ ਕਹਿੰਦਾ 17 ਦੇ ਜੂ। ਕਹਿਣ ਨੂੰ ਭਾਵੇਂ 20 ਕਿਲੋ ਕਹਿ ਦਈਏ ਤੇ ਉਹ ਗਲਤ ਗੱਲ ਹੈ। 15 16 ਇੱਥੇ ਨਾਰਮਲ ਪਿਆ ਜੂ, ਜੇ ਕੋਈ ਭੋਰਾ ਦਾਣਾ ਦਾ ਆਪਾਂ ਵੱਧ ਵਾਲਾ ਹੋਇਆ ਹੋ ਸਕਦਾ 17 ਪਿਆ ਜੇ। ਕ੍ਰੋਸ ਜਿਹਾ ਅੰਗਾ, ਰਾਜੀ ਰੂਜੀ ਚੰਗੀ ਆ।
ਮੱਝ ਵਰਗਾ ਦੁੱਧ ਦਊ 15 16। ਕਿੰਨੇ ਦੀ ਇਹ?
ਇਹ ਵੀਰੇ ਦੇ ਦਿਆਂਗੇ 56,000 ਦੀ ਵੈੜ।
50 ਤੇ 6, 56 ਦੀ।
ਹਾਂਜੀ।
ਇਦੂੰ ਪਹਿਲੀ 53 ਦੀ, ਇਹ 56 ਦੀ। ਤੁਸੀਂ ਵੇਖ ਰਹੇ ਆ 6 ਨੰਬਰ ਸਕਰੀਨ ਤੇ। ਸੀਰੀਅਲ ਵਾਈਜ਼ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਕਿਉਂਕਿ ਨਗ ਜ਼ਿਆਦੇ ਆ। ਥਣ ਹੁਣ ਤੱਕ ਜਿੰਨੀਆਂ ਵਹਿੜਾਂ ਦੇ ਵਿਖਾਏ ਆ, ਸੋਹਣੇ ਹੱਥ ਦੀ ਚਵਾਈ ਵਾਲੇ ਆ। ਕਿਸੇ ਦੇ ਵੀ ਫੋੜ ਛਾਂਗ ਦਾਣਾ ਵੇਖਣ ਨੂੰ ਵੀ ਹੈ ਨਹੀਂ। ਨਗ ਸਾਰੇ ਸੀਲ ਲੈ, ਜਿਹੜਾ ਮਰਜ਼ੀ ਲੋ ਕੱਢ ਲਿਆ ਅਗਲਾ ਪਸ਼ੂ। 7 ਨੰਬਰ ਤੁਸੀਂ ਸਕਰੀਨ ਤੇ ਵੇਖਣਾ, ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਦੇ ਦੂ?
ਵੀਰੇ ਦੂਜਾ ਸੂਆ, ਦੁੱਧ ਇਹ ਵੀ ਦੇ ਦੂਗੀ 17 18 ਕਿਲੋ।
ਠੀਕ ਹੈ।
ਜੀਹਤੋਂ ਲਈ ਅਗਲਾ ਤਾਂ 20 ਕਹਿ ਕੇ ਦਿੰਦਾ ਵੱਡੇ ਭਰਾ, ਪਰ ਆਪਾਂ ਨਹੀਂ ਕਹਿੰਦੇ।
ਸਮਾਂ?
ਸਮਾਂ ਵੀਰੇ ਇਹਦੇ ਕੱਲ੍ਹ ਨੂੰ ਦਿਨ ਪੂਰੇ।
ਇਹਦੇ ਬਾਈ ਕਹਿੰਦਾ ਕੱਲ੍ਹ ਨੂੰ ਦਿਨ ਪੂਰੇ ਆ, ਜਿਹਤੋਂ ਲਈ ਅਗਲੇ 20 ਕਹਿੰਦੇ ਆ, ਤੁਸੀਂ 17 18 ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ 17 18 ਪਿਆਜੂ, ਫਿੱਟ ਫਿੱਟ ਜਿਹਾ ਲੇਵਾ, ਜਰਸੀ ਬਰੀਡ ਹੈ, ਗੱਭਣ ਵੱਛੀ ਤਿਆਰ, ਰਾਤ ਨੂੰ ਸੂਪੇ, ਕੱਲ੍ਹ ਨੂੰ ਸੂਪੇ, ਦਿਨ ਇਹਦੇ ਕੱਲ੍ਹ ਨੂੰ ਪੂਰੇ ਆ। 17 18 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਜੇ ਕੋਈ ਵੱਡੀ ਬਦਾਮੀ ਰੰਗ ਦੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਚੜੈਕ ਪਿੰਡ 'ਚ ਹਰਦੇਵ ਦੇ ਘਰੇ 10 12 ਵਹਿੜਾਂ ਖੜੀਆਂ। ਲੇਵਾ ਬਹੁਤ ਸੋਹਣਾ ਅਮਰੀਕਨ ਵਰਗਾ, ਗੁੰਦਵਾ ਵੱਡਾ ਹਵਾਨਾ, ਹਜੇ ਹਲਕੀਆਂ ਜਿਹੀਆਂ ਵਲ ਢਿੱਲਾਂ ਹੈਗੀਆਂ, ਇੰਨੀ ਕੁ ਵਲ ਢਿੱਲਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਵੰਨ ਗਈ ਸਾਰੀ ਆ, ਜਿਹੜਾ ਮਰਜ਼ੀ ਰੰਗ ਰੱਪਾ।
ਉਹ ਵੈੜ ਦੇਵਾਂਗੇ ਵੀਰੇ ਆਪਾਂ 60,000 ਦੀ।
ਉਹ 60,000 ਦੀ।
ਹਾਂਜੀ।
ਜਿਹੜੀ ਜਰਸੀ ਤੁਸੀਂ ਵੇਖੀ, ਉਹ 60,000 ਦੀ ਬਾਈ ਕਹਿੰਦਾ ਦੇਵਾਂਗੇ। ਇਹ ਤੇ ਆ ਜਾ।
ਇਹ ਵੀਰੇ ਇਹਦੇ ਦਿਨ ਹੈਗੇ ਆ 4-5 ਰਹਿੰਦੇ ਹਜੇ।
ਠੀਕ ਹੈ।
ਇਹ ਨਹੀਂ ਪਤਾ ਵੀ ਕੱਲ੍ਹ ਨੂੰ ਸੂਪੇ ਜਾਂ ਪਰਸੋਂ ਹੋਣਾ, ਇਹ ਮਹਾਰਾਜ ਨੂੰ ਪਤਾ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਯਾਰ ਵੀਰੇ ਇਹ ਦੇਊਗੀ 15 14 15, ਐਵੇਂ ਕਹਿਣ ਨੂੰ ਤਾਂ ਮੈਂ ਕਹਿ ਦੇਣਾ 18 ਕਿਲੋ ਦੇਊਗੀ।
ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਆਪਾਂ 46 ਦੀ।
ਲਓ ਜੀ, 14 15, 14 15, ਵੱਧ ਘਵਾਉਣਾ ਤਾਂ 18 ਘਵਾ ਲਓ, ਲੋਕੀ ਕਹੀ ਵੀ ਜਾਂਦੇ ਆ, ਪਰ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਮਾੜੀ ਗੱਲ ਆ ਜੇ ਕੋਈ ਦੁੱਧ ਦਾ ਝੂਠ ਮਾਰਦਾ। ਬਾਕੀ ਜਿਹਨੇ ਪਸ਼ੂ ਲੈਣਾ, ਹਰੇਕ ਨੂੰ ਪਸ਼ੂਆਂ ਦੀ ਨੌਲੇਜ ਹੁੰਦੀ ਆ, ਅਗਲਾ ਆਪਦੀ ਸਮਝ ਨਾਲ ਲਵੇ ਕਿ ਇਹ ਜਾਨਵਰ ਕਿੰਨਾ ਦੁੱਧ ਦੇਊਗਾ। ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਜੇ ਹੁਣ ਇਹਨੂੰ 18 ਕਿਲੋ ਕਹਿ ਦੇ ਤੇ ਫਿਰ ਝੂਠ ਵਾਲੀ ਗੱਲ ਹੀ ਆ। ਬਾਈ ਕਹਿੰਦਾ 14 ਪਿਆ ਜੇ, ਹੋ ਸਕਦਾ 15 ਪਿਆ ਜੇ, ਕਿਲੋ 2 ਕਿਲੋ ਤਾਂ ਤੁਹਾਨੂੰ ਵੀ ਪਤਾ ਉਹ ਆਪਣੀ ਸੇਵਾ ਸੰਭਾਲਦਾ ਹੁੰਦਾ। ਤੇ ਜੇ ਕੋਈ ਕਹੂ ਮੈਂ 20 ਕਿਲੋ ਦੁੱਧ ਚੋਲੂ ਇਹਦੀ ਸੇਵਾ ਕਰਕੇ, ਇੰਨਾ ਤਾਂ ਧੱਕਾ, ਇੰਨਾ ਤਾਂ ਨਹੀਂ ਇਹਨੇ ਦੇਣਾ। ਕਿਲੋ 2 ਕਿਲੋ ਤਾਂ ਵੱਧ ਜਾਨਵਰ ਪਿਆਉਂਦਾ ਹੁੰਦਾ। 14 15, 14 15 ਮੰਨ ਕੇ ਸੌਦਾ ਕਰ ਲਿਓ, ਹੋ ਸਕਦਾ ਕਿਲੋ ਵੱਧ ਪਿਆ ਜੇ।
ਠੰਡੀ ਸੀਲ ਤਾਂ ਫੁੱਲ ਹੈ ਵੀਰੇ।
600 ਫੁੱਲ। ਕਿੰਨੇ ਦੀ ਇਹ?
ਇਹ ਵੀਰੇ 46 ਦੀ ਦੇਵਾਂਗੇ।
ਇੱਥੇ ਆ ਜਾ।
ਇਹ ਵੀਰੇ ਪਹਿਲਣ ਵੱਛੀ ਹੈ, ਚਾਰ ਦੰਦ ਦਾ ਮੂੰਹ।
ਚੌਗੀ।
ਹਾਂਜੀ, ਇਹ 5-6 ਦਿਨ ਇਹਦੇ ਪਏ ਆ ਹਜੇ।
ਠੀਕ ਹੈ।
ਹਾਂਜੀ, ਇਹ ਦੁੱਧ ਦੇ ਦੂਗੀ ਵੀਰੇ 15 ਤੋਂ 16।
15 ਪਿਆ ਜੇ, 16 ਪਿਆ ਜੇ, ਪਹਿਲਣ ਵੱਛੀ ਆ।
ਪਹਿਲਣ ਵੱਛੀ ਆ ਗੋਲੇ ਵਰਗੀ।
ਹਾਂ, ਰਾਜੀ ਬਹੁਤ ਆ।
ਹਾਂਜੀ।
ਗੋਲੇ ਵਰਗੀ, ਸਹੀ ਗੱਲ। ਚਾਰ ਚੁਫੇਰੋਂ ਇੱਕੋ ਜਿਹੀ ਪਈ ਆ।
5-6 ਦਿਨ ਲੈ ਜੂ, 15-16 ਕਿਲੋ ਦੁੱਧ ਪਿਆ ਜੂ।
ਆਰਾਮ ਨਾਲ ਹੀ ਵੀਰੇ, ਆਰਾਮ।
ਰਾਜੀ ਫੁੱਲ ਆ, ਬੁੱਥੀ ਬਾਥੀ ਸੋਹਣੀ ਆ, ਨਵਾਂ ਜਿਹਾ ਹਾਣਾ। ਹੋ ਸਕਦਾ ਮੇਰੇ ਹਿਸਾਬ ਨਾਲ ਵੱਛੀ ਲੱਗਦਾ, ਹੋ ਸਕਦਾ ਦੰਦਾਂ 'ਚ ਹੋਵੇ।
ਚੌਗੀ ਹੈ ਵੀਰੇ, ਚਾਰ ਦੰਦ ਆਪਾਂ ਮੂੰਹ ਪੱਟ ਕੇ ਹੀ ਦਿਖਾ ਦਿਆਂਗੇ।
ਠੀਕ ਹੈ। ਕਿਉਂਕਿ ਮੂੰਹ ਮੱਥਾ ਹੀ ਦੱਸੀ ਜਾਂਦਾ ਕਿ ਲਵਾ ਜਿਹਾ ਮੂੰਹ ਆ। ਵੱਡੇ ਸੂਏ ਵਾਲੇ ਪਸ਼ੂ ਦਾ ਤੇ ਉਹ ਤਾਂ ਵੇਖਣ ਤੋਂ ਹੀ ਪਤਾ ਲੱਗ ਜਾਂਦਾ, ਪਕਰੋੜ ਜਿਹਾ ਹੁੰਦਾ। ਇਹਦਾ ਲਵਾ ਜਿਹਾ ਮੂੰਹ ਆ, ਦੱਸੀ ਜਾਂਦਾ ਕਿ ਦੰਦਾਂ 'ਚ ਉਹ ਵੀਰ ਕਹਿੰਦਾ ਚਾਰ ਦੰਦ। ਠੀਕ ਆ। ਕਿੰਨੇ ਦੀ?
ਚੌਗੀ। ਇਹ ਵੀਰੇ ਦੇਵਾਂਗੇ ਮੁੱਲ ਦਾ ਭਲਾ ਅਗਲਾ 60 ਕਰਾ ਲੇ, 50 ਦੀ ਦੇ ਦਿਆਂਗੇ ਆਪਾਂ।
ਮੁੱਲ 60 ਕਰਾ ਲਓ, 50,000 ਦੀ।
ਹਾਂਜੀ।
ਤੇ ਸਿਆਲੋ ਸਿਆਲ ਦੁੱਧ ਪੀ ਕੇ ਜਦੋਂ ਤੋਕੜ ਗੱਭਣ 3 ਮਹੀਨਿਆਂ ਦੀ ਵੇਚਣੀ ਆ ਗਏ ਨੇ, ਤਾਂ ਵੀ 45,000 ਦੀ ਵੱਛੀ ਨੇ ਵਿਕ ਜਾਣਾ ਤੋਕੜ ਗੱਭਣ, ਕਿਉਂਕਿ 10-10 12-12 ਕਿਲੋ ਦੁੱਧ ਵਾਲੀਆਂ 35-35 ਹਜ਼ਾਰ ਦੀਆਂ ਤੋਕੜਾਂ ਵਿਕਦੀਆਂ, ਉਦੋਂ ਘੱਟ ਤਾਂ ਫਿਰ ਆਉਂਦਾ ਵੀ ਕੀ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਬਹੁਤ ਚੰਗੀਆਂ 10-12 ਵਹਿੜਾਂ ਇਹ ਵੀਰ ਦੀਆਂ ਸੇਲ ਹੈ। ਇੱਕ ਨਗ ਉਧਰ ਵੀਰ ਕੋਲੇ ਖੜਾ ਪਰੇ, ਉਹ ਵੀ ਸੇਲ ਹੈ। ਨਗ ਜ਼ਿਆਦੇ ਆ, ਮੋਟੇ ਮੋਟੇ ਤੁਹਾਨੂੰ ਸਾਰੇ ਵਿਖਾਤੇ ਆ, ਦੋ ਕੁ ਨਗ ਰਹਿ ਗਏ ਆ। ਤੇ ਬਾਕੀ ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਚੜੈਕ ਪਿੰਡ ਆ, ਵੀਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਰੰਗ ਪ੍ਰਿੰਟ ਸਾਰੇ ਹੀ ਹੈਗੇ ਆ, ਬਦਾਮੀ, ਲਾਲ, ਕਾਲਾ, ਡੱਬਾ ਪ੍ਰਿੰਟ ਸਾਰੀ ਵੰਨਗੀ ਹੈਗੀ ਆ। ਸੂਈਆਂ ਸਵਾਈਆਂ ਦੋ ਹੈਗੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।